ਤੁਸੀਂ ਮੈਨੂੰ 5 ਸਾਲ ਦੇ ਦਿਓ ਤੁਸੀਂ ਪਛਾਣ ਨਹੀਂ ਸਕੋਗੇ ਪੰਜਾਬ ਕੀਤੇ ਕੰਮ ਤੁਹਾਡੇ ਸਾਹਮਣੇ ਮੇਰੇ ਜੋ ਪੰਜਾਬ ਚ ਹੋਇਆ ਤੁਹਾਡੇ ਸਾਹਮਣੇ ਆਕਾਲੀ ਦਲ ਦੀ ਸਰਕਾਰ ਇਸ ਕਰਕੇ ਹੁਣ ਆਪਾਂ ਕੋਈ ਤਜਰਬਾ ਨਹੀਂ ਕਰਨਾ ਤੇ ਮੈਂ ਅੱਜ ਐਲਾਨ ਵੀ ਕਰ ਰਿਹਾ ਕਿ ਹੁਣ ਸੰਗਰੂਰ ਜ਼ਿਲ੍ਹੇ ਤੋਂ ਸੰਗਰੂਰ ਜ਼ਿਲ੍ਹੇ ਨਹੀਂ ਸੰਗਰੂਰ ਅਸੈਂਬਲੀ ਹਲਕੇ ਤੋਂ ਅਰਵਿੰਦ ਖੰਨਾ ਜੀ ਸਾਡੇ ਹਲਕਾ ਇੰਚਾਰਜ ਹੋਣਗੇ ਮੈਨੂੰ ਲੱਗਦਾ ਜਿਹੜੀ ਪਾਰਟੀ ਜਿੱਤ ਰਹੀ ਉਹਨਾਂ ਦਾ ਹੁਣ ਬੰਦ ਹੋ ਗਿਆ ਦਫਤਰ ਮੈਨੂੰ ਲੱਗਦਾ ਸਾਰਾ ਕੁਝ ਹੀ ਸਮਾਨਤਾ ਲੈ ਆਇਆ ਸਾਰਾ ਕੁਝ ਸੰਗਰੂਰ ਜ਼ਿਲ੍ਹੇ ਦੇ ਕੋਨੇ ਕੋਨੇ ਤੋਂ ਆਏ ਭਾਰਤੀ ਜਨਤਾ ਪਾਰਟੀ ਦੇ ਵਰਕਰ ਲੀਡਰ ਸਹਿਬਾਨ ਅਰਵਿੰਦ ਖੰਡਾ ਜੀ ਨਾਲ ਪਿਆਰ ਰੱਖਣ ਵਾਲੇ ਸਾਰੇ ਆਏ ਸਾਰਿਆਂ ਨੂੰ ਮੈਂ ਫਤਿਹ ਅਜ਼ ਕਰਦਾ ਜੀ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਅਰਵਿੰਦ ਖੰਨੇ ਨਾਲ ਮੇਰਾ ਸੰਬੰਧ ਮੇਲਾ 40 ਸਾਲ ਹੋਣਾ 40 ਸਾਲ ਹੀ ਹੋਣਾ 40 ਸਾਲ ਅਸੀਂ ਅਮਰੀਕਾ ਚ ਇਕੱਠੇ ਪੜਦੇ ਹੁੰਦੇ ਸੀ ਤੇ ਮੈਨੂੰ ਲੱਗਦਾ ਉਹ ਉੱਥੇ ਹਫ਼ਤੇ ਤਿੰਨ ਚਾਰ ਦਿਨ ਤੱਕ ਅਸੀਂ ਇਕੱਠੇ ਹੁੰਦੇ ਸੀ ਉਹਦੇ ਬਾਅਦ ਵੀ ਮੈਂ ਇਕਲ ਦੇਖਿਆ ਹੈ ਇਹਨਾਂ ਵਿੱਚ ਇੱਕ ਜਜ਼ਬਾ ਸੀ ਸੇਵਾ ਕਰਨ ਦਾ ਬਹੁਤ ਘੱਟ ਲੋਕਾਂ 'ਚ ਜਿਹੜੀ ਇਹਨਾਂ ਨੇ ਫਾਊਂਡੇਸ਼ਨ ਬਣਾਈ ਲੋਕਾਂ ਦੀ ਮਦਦ ਕਰਨ ਵਾਸਤੇ ਹੁਣ ਵੀ ਮੈਂ ਕਦੇ-ਕਦੇ ਕਹਿੰਦਾ ਕਿ ਮੈਨਲਾ ਦਾ ਕਈ ਆਪਣੇ ਲੀਡਰ ਆਪਣੇ ਹਲਕੇ ਚ ਇੰਨਾ ਟਾਈਮ ਨਹੀਂ ਲਾਉਂਦੇ ਜਿੰਨਾ ਅਰਵਿੰਦ ਲਾਉਂਦਾ ਹੈ ਆਪਣੇ ਇਲਾਕੇ ਚ ਸੋ ਮੈਨੂੰ ਮੈਂ ਬਹੁਤ ਦੇਰ ਦਾ ਲੱਗਿਆ ਸੀ ਮੈਂ ਕਿਹਾ ਭੱਜਣ ਤਾਂ ਦੇਣਾ ਨਹੀਂ ਕਿੰਨਾ ਮਰਜੀ ਤੁਸੀਂ ਦੇਖ ਲਓ ਮੇਰੀ ਵੀ ਤਪੱਸਿਆ ਕਿੰਨੀ ਹੈ ਤਾਂ ਠੀਕ ਹੈ ਜੀ ਮੈਨੂੰ ਪੁੱਛਦੇ ਹੁੰਦੇ ਸੀ ਕਿ ਹੁਣ ਕੀ ਖਬਰ ਹੈ ਮੈਂ ਕਿ ਹਲੇ ਹਣ ਮੀ ਪਊਗਾ ਹਲੇ ਟਾਈਮ ਲੱਗੂ ਤੇ ਮੇਰੇ ਅੱਜ ਸਿਕਿਉਰਟੀ ਵਾਲੇ ਮੈਨੂੰ ਕਹੀ ਜਾਣੀ ਦੀ ਆਪਾਂ ਜਾਣਾ ਕਿੱਥੇ ਮੈਂ ਕਿ ਹਲੇ ਦੱਸਣਾ ਨਹੀਂ ਕਿੱਥੇ ਜਾਣਾ ਮੈਂ ਯੋ ਯੋ ਚੰਗੇ ਬੰਦੇ ਸੇਵਾ ਕਰ ਨਿਕਲ ਜਾਨਾ ਉਦੋਂ ਹੀ ਹੱਕਾ ਤੇ ਸੁਭਾ ਤਰੱਕੀ ਕਰਦਾ ਕਈ ਲੀਡਰ ਆਉਂਦੇ ਆ ਕੱਲਾ ਗਨਮੈਨਾਂ ਵਾਸਤੇ ਪੈਸੇ ਇਕੱਠੇ ਕਰਨ ਵਾਸਤੇ ਆ ਹੂਟਰ ਬਜਾਉਣ ਵਾਸਤੇ ਲੱਗੇ ਰਹਿੰਦੇ ਆ ਅੱਜ ਮੈਂ ਝਾੜੂ ਆ ਗਿਆ ਜਿੰਨੇ ਮਲੰਗ ਜੇ ਤੁਸੀਂ ਦੇਖਿਆ ਸਾਰੇ ਇਕੱਠੇ ਹੋਏ ਤੁਸੀਂ ਦੇਖ ਲਓ ਸੰਗਰੂਰ ਵਾਲਿਓ ਕਹਿੰਦਾ ਕੀ ਸੀ ਭਗਵੰਤ ਮਾਨ ਤੇ ਹੁਣ ਕੀਤਾ ਕੀ ਉਹਨੇ ਇਹ ਤੋਂ ਵੱਡਾ ਠੱਗ ਕੋਈ ਨਹੀਂ ਹੋ ਸਕਦਾ ਇਹ ਤੋਂ ਵੱਡਾ ਠੱਗ ਨਹੀਂ ਹੋ ਸਕਦਾ जिने बर्बाद ਕਰਤਾ ਪੰਜਾਬ ਸਹੀ ਮਿਹਨਤ ਦੇ ਬਰਬਾਦ ਕਰਤਾ ਮੈਂ ਤੇ ਖੋਰ ਬੇਨਤੀ ਕਰਦਾ ਹੁਣ ਆਪਣੇ ਕੋਲੇ ਕੋਈ ਚਾਰਾ ਨਹੀਂ ਰਹਿ ਗਿਆ ਜੇ ਪੰਜਾਬ ਨੂੰ ਬਚਾਉਣਾ ਹੈ ਜੇ ਵਪਾਰ ਨੂੰ ਬਚਾਉਣਾ ਹੈ ਜੇ ਕਿਸਾਨ ਨੂੰ ਬਚਾਉਣਾ ਹੈ ਜੇ ਗਰੀਬ ਨੂੰ ਬਚਾਉਣਾ ਹੈ ਹੁਣ ਆਪਣੇ ਕੋਲੇ ਕਾਲੀ ਦਲਦ ਬਗੈਰ ਕੋਈ ਚਾਰਾ ਨਹੀਂ ਆਪਣੇ ਕੋਲੇ ਅਕਾਤੀ ਸ਼ੋਮ ਗੋਮਣੀ ਆ ਕਾਲੀ ਦਲ ਕੋਈ ਮਾਮੂਲੀ ਪਾਰਟੀ ਨਹੀਂ ਹੈ ਆ ਥੋੜੇ ਬਜ਼ੁਰਗਾਂ ਦੇ ਖੂਨ ਪਸੀਨੇ ਨਾਲ ਬਣਾਈ ਪਾਰਟੀ ਹੈ ਆ ਪੰਜਾਬ ਦੀ ਲੜਾਈ ਲੜਨ ਵਾਲੀ ਪਾਰਟੀ ਹੈ ਆ ਇੱਕ ਹੈ ਦੀ ਪਾਰਟੀ ਹੈ ਜਿਹੜਾ ਗੁਰੂਆਂ ਦੇ ਦੱਸੇ ਰਸਤੇ ਤੇ ਚੱਲਦੀ ਹੈ ਸਾਰੇ ਧਰਮਾਂ ਦਾ ਸਤਕਾਰ ਕਰਦੀ ਹੈ ਸਾਰਿਆਂ ਨੂੰ ੱਡੇ ਲੈ ਕੇ ਪੰਜਾਬ ਵਿੱਚ ਅਮਨ ਸ਼ਾਂਤੀ ਰੱਖ ਕੇ ਪੰਜਾਬ ਨੂੰ ਅੱਗੇ ਵਧਾਉਣ ਵਾਲੀ ਪਾਰਟੀ ਹੈ ਤੁਸੀਂ ਕੁਛ ਮਰਜ਼ੀ ਦੇਖ ਲਓ ਸੰਗਰੂਰ ਤੋਂ ਕਿਤੇ ਮਰਜ਼ੀ ਜਾਓ ਕਿਤੇ ਮਰਜ਼ੀ ਪੰਜਾਬ ਜਾਓ ਜੋ ਕੁਛ ਦੇਖੋਗੇ ਉਹ ਸ਼੍ਰੋਮਣੀ ਅਕਾਲੀ ਦਲ ਸਰਕਾਰ ਨੇ ਬਣਾਇਆ ਇਹਨਾਂ ਕਿਸੇ ਨੇ ਹੋਰ ਨਹੀਂ ਕੀਤਾ ਕੁਝ ਇਸ ਕਰਕੇ 10 ਸਾਲਾਂ ਜਿਹੜੇ ਖਰਾਬ ਹੋ ਗਏ 5 ਸਾਲ ਕਾਂਗਰਸ ਨੇ ਉਹਦੇ ਬਾਅਦ ਆ ਝਾੜੂ ਵਾਲੇ ਨੇ ਮੈਨੂੰ ਕਿਤੇ ਕਿਤੇ ਸੰਗਰੂਰ ਜ਼ਿਲ੍ਹੇ ਦਾ ਜਿਲ੍ਹਾ ਲੱਗਦਾ ਤੂਫਾਨ ਇੱਥੇ ਹੀ ਸ਼ੁਰੂ ਹੁੰਦੇ ਆ ਤੇ ਮੈਨੂੰ ਪੂਰਾ ਆਸ ਹੈ ਕਿ ਐਕਤੀ ਐਕਟਿੰਗ ਇੱਥੋਂ ਸ਼ੁਰੂ ਹੋਊਗਾ ਸੰਗਰੂਰ ਤੋਂ ਤੂਫਾਨ ਜਿਹੜਾ ਦਿੱਲੀ ਵਾਲੀਆਂ ਪਾਰਟੀਆਂ ਨੂੰ ਪੰਜਾਬ ਤੋਂ ਬਾਹਰ ਕੱਢੂਗਾ। ਬੋਲੇ ਨਿਹਾਲ। ਤੇ ਸ਼ੁਰੂਆਤ ਹੋ ਗਈ ਹੈ। ਖੰਨਾ ਸਾਹਿਬ ਨੇ ਕਰ ਦਿੱਤੀ ਹੈ। ਮੈਨੂੰ ਲੱਗਦਾ ਜਿਹੜੇ ਪਾਰਟੀਚੋ ਆਰੇ ਉਹਨਾਂ ਦਾ ਮੈਂ ਹੁਣ ਬੰਦ ਹੋ ਗਿਆ ਦਫ਼ਤਰ। ਮੈਨੂੰ ਲੱਗਦਾ ਸਾਰਾ ਕੁਝ ਹੀ ਸਮਾਨਤਾ ਲੈ ਆਇਆ ਸਭਾ ਕੁਝ। ਚਲੋ ਐਨੀਵੇ ਮੈਂ ਆਉਣੇ ਆਉਣੇ ਹਲੇ ਤੇ ਜਿਹੜਾ ਮੈਂ ਇੰਨਾ ਕਿਨਾ ਚਾਹਣਾ ਆ ਜਿਹੜਾ ਸਾਲ ਆ ਸਾਲੇ ਵਰਕਰਾਂ ਨੂੰ ਕਹਿਣਾ ਚਾਹਣਾ ਜੋ ਪਾਰਟੀ ਦਾ ਫੈਸਲਾ ਹੋਏ ਜੋ ਪਾਰਟੀ ਦੇ ਸੰਦੇਸ਼ ਆਉਣ ਆਪਾਂ ਅੱਖਾਂ ਮੀਚ ਕੇ ਅਕਾਲੀ ਦਲ ਨੂੰ ਤਗੜਾ ਕਰ ਦਈਏ ਤੂਫਾਨ ਖੜਾ ਕਰ ਦਈਏ ਤੇ ਵਾਪਸ ਲੈ ਕੇ ਆ ਜਿਓ ਮੈਂ ਤੁਹਾਨੂੰ ਇੰਨਾ ਦੱਸਦਾ ਤੁਸੀਂ ਮੈਨੂੰ 5 ਸਾਲ ਦੇ ਦਿਓ ਤੁਸੀਂ ਪਛਾਣ ਨਹੀਂ ਸਕੋਗੇ ਪੰਜਾਬ ਕਿਤੇ ਕੰਮ ਤੁਹਾਡੇ ਸਾਹਮਣੇ ਮੇਰੇ ਜੋ ਪੰਜਾਬ ਚ ਹੋਇਆ ਤੁਹਾਡੇ ਸਾਹਮਣੇ ਆਕਾਲੀ ਦਲ ਦੀ ਸਰਕਾਰ ਇਸ ਕਰਕੇ ਹੁਣ ਆਪਾਂ ਕੋਈ ਤਜਰਬਾ ਨਹੀਂ ਕਰਨਾ ਤੇ ਮੈਂ ਅੱਜ ਐਲਾਨ ਵੀ ਕਰ ਰਿਹਾ ਕਿ ਹੁਣ ਸੰਗਰੂਰ ਜ਼ਿਲ੍ਹੇ ਤੋਂ ਸੰਗਰੂਰ ਜ਼ਿਲ੍ਹੇ ਨਹੀਂ ਸੰਗਰੂਰ ਅਸੈਂਬਲੀ ਹਲਕੇ ਤੋਂ ਅਰਵਿੰਦ ਖੰਨਾ ਜੀ ਸਾਡੇ ਹਲਕਾ ਇੰਚਾਰਜ ਹੋਣਗੇ ਗੋਲਡੀ ਜੀ ਨੂੰ ਅਸੀਂ ਸ਼ਨਾਮ ਦੀ ਜੰਗਵਰੀ ਤੇਰੇ ਹਾਂ ਜੀ ਤੁਹਾਡੇ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਤੁਹਾਨੂੰ ਜੀ ਆਇਆਂ ਨੂੰ ਤੇ ਮੈਨੂੰ ਲੱਗਦਾ ਤੁਹਾਡੇ ਹਲਕੇ ਮੈਂ ਪਹਿਲੀ ਵਾਰ ਆ ਰਿਹਾ ਮੈਨੂੰ 21 ਨੂੰ ਆ ਰਿਹਾ ਟੂਰਨਾਮੈਂਟ ਕਿੱਥੇ ਹੈ ਕਿੱਥੇ ਟੂਰਨਾਮੈਂਟ ਆਲੇ ਕਿਹੜਾ ਚੋਲੇ ਆਜੋ ਆਜੋ ਹਾਂ ਜੀ ਆਜੋ ਆਜੋ ਆ ਜਾ ਰੋਹੀ ਇਹ ਇਹ ਵੀ ਰਾਜਧਾਨੀ ਹੈ ਜੀ ਬਣਾਉਂਦੇ ਹੈ ਚਲੋ ਵਧੀਆ ਹਲੋ ਤੁਹਾਡਾ ਟੂਰਨਾਮੈਂਟ ਚ ਆਪਾਂ ਹਾਂ 21 ਤਰੀਕਾ 22 ਫਰਮਣੀ 22 ਨੂੰ ਬਸ ਹੁਣ ਅੱਜ ਤੋਂ ਸੰਗਰੂਰ ਜ਼ਿਲ੍ਹੇ 'ਚ ਤੂਫਾਨ ਖੜਾ ਹੋ ਗਿਆ ਚੱਲ ਪਿਆ ਹੈ ਮੇਰੀ ਤੋਂ ਸੁਨਾਮੀ ਤੋਂ ਵੱਡਾ ਬਣਾ ਕੇ ਤੇ ਮੈਨੂੰ ਇੰਨਾ ਪਤਾ ਹੈ ਸੰਗਰੂਰ ਵਾਲੇ ਜਿਹੜੇ ਪਾਸੇ ਚੱਲ ਜਾਣ ਉਸ ਪਾਸੇ ਹੀ ਪੰਜਾਬ ਚੱਲਦਾ ਹੈ ਤੁਹਾਡਾ ਸਾਰਿਆਂ ਦਾ ਬਹੁਤ-ਬਹੁਤ ਧੰਨਵਾਦ ਵਾਈਰੂ ਜੀ ਕਾ ਕੱਲ ਦਾ ਵਾਈਰੂ ਜੀ ਦਾ ਫਤਿਹ ਬਹੁਤ ਸਾਧਾ ਮੇਰਾ ਮਨ ਸੀ ਕਿ ਮੈਂ ਅਕਾਲੀ ਦਰਬ ਵਿੱਚ ਜਾ ਕੇ ਸੇਵਾ ਕਰਾਂ ਮੇਰੀ ਸ਼ੁਰੂਆਤ ਜਦੋਂ ਤੁਹਾਨੂੰ ਪਤਾ ਹੀ ਹੈ ਸਾਰਿਆਂ ਨੂੰ ਅਕਾਲੀ ਦਰਬ ਵਿੱਚ ਹੀ ਸ਼ੁਰੂ ਹੋਈ ਸੀ ਤੇ ਅੱਜ ਇਹ ਕਿਸਮ ਦਾ ਧਰਵਾਪਸੀ ਆ ਔਰ ਮੈਨੂੰ ਇਸ ਗੱਲ ਦੀ ਇੱਕ ਕਿਸਮ ਨਾਲ ਬਹੁਤ ਖੁਸ਼ੀ ਹੈ ਕਿ ਬਾਦਲ ਸਾਹਿਬ ਨੇ ਮੈਨੂੰ ਇਹਨਾਂ ਮਾਨ ਸਤ ਕਰ ਦਿੱਤਾ ਮੇਰੀ ਸਾਰੀ ਨੌਟੰਕੀ ਨੂੰ ਬਰਦਾਸ਼ਤ ਕੀਤਾ ਅੱਜ ਵੀ ਸਵੇਰੇ ਮੈਨੂੰ ਕਹਿ ਰਹੀ ਸੀ ਪੱਕਾ ਹੈ ਤੇ ਇਹ ਇਹਨਾਂ ਦਾ ਬੜਾ ਪੰਨ ਹੈ ਮੇਰੇ ਵੱਡੇ ਭਰਾ ਆ ਸਾਡੇ ਲੀਡਰ ਆ ਔਰ ਇਹ ਜੋ ਅੱਜ ਮੈਂ ਕਸਮ ਨਾਲ ਬਾਦ ਸਾਹਿਬ ਜੋ ਅੱਜ ਚਲੋ ਤੁਹਾਡਾ ਪਿਆਰ ਕਰਕੇ ਸਤਿਕਾਰ ਕਰਕੇ ਜੋ ਵੀ ਹੈ ਉਹ ਪਰ ਜੋ ਮੁੱਖ ਗੱਲ ਹੈ ਕਿ ਅੱਜ ਸਮੁੱਚਾ ਪੰਜਾਬ ਤੁਹਾਡੇ ਨਾਲ ਹੈ ਮੈਂ ਜਦ ਸਾਨੂੰ ਆਦਤ ਹੈ ਕਿਉਂਕਿ ਅਕਾਲੀ ਦਸ ਦੇ ਵਿੱਚ ਸ਼ੁਰੂਆਤ ਹੋਈ ਸੀ ਤਾਂ ਪਿੰਡਾਂ ਦੇ ਕੋਲ ਮੰਦੀ ਆਦਤ ਹੈ ਉੱਥੇ ਹਰ ਇੱਕ ਬੰਦਾ ਮੈਨੂੰ ਕਹਿੰਦਾ ਸੀ ਹਰ ਇੱਕ ਬੰਦਾ ਕਹਿੰਦਾ ਸੀ ਤੁਹਾਡੇ ਤਾਰੀਫ਼ ਵੀ ਕਰਦਾ ਸੀ ਅਕਾਲੀ ਦੰਨ ਨੂੰ ਯਾਦ ਕਰਦਾ ਸੀ ਤੁਹਾਡੇ ਕਿਤੇ ਵੇ ਕੰਮ ਯਾਦ ਕਰਦੇ ਸੀ ਸ਼ਹਿਰ ਵਾਲੇ ਵੀ ਅੱਜ ਤੁਹਾਡੇ ਕੰਮ ਯਾਦ ਕਰਦੇ ਵਪਾਰੀ ਵੀ ਤੁਹਾਡੇ ਕੰਮ ਯਾਦ ਕਰਦੇ ਔਰ ਮੈਨੂੰ ਪੂਰੀ ਉਮੀਦ ਹੈ ਕੀ ਲੋਗ ਆਨੇ ਤੁਹਾਨੂੰ ਬਹੁਤ ਸਾਰਾ ਪਿਆਰ ਦੇਣਾ ਅਗਲੇ ਇੱਕ ਸਾਲ ਦੇ ਵਿੱਚ ਬਹੁਤ ਸਾਰਾ ਪਿਆਰ ਦੇਣਾ ਔਰ ਅਖੀਰ ਦੇ ਵਿੱਚ ਮੈਂ ਇਹ ਕਹਿੰਦਾ ਤੁਹਾਡੇ ਸਾਰਿਆਂ ਤੋਂ ਮੈਂ ਹੈਂ ਧੰਨਵਾਦੀ ਜੋ ਵੀ ਜ਼ਿੰਮੇਵਾਰੀ ਦਿਓਗੇ ਇਸ ਜ਼ਿਲ੍ਹੇ ਦੇ ਵਿੱਚ ਪੂਰੀ ਬਾਹਰ ਵੀ ਪਰ ਇਸ ਜ਼ਿਲ੍ਹੇ ਦੇ ਵਿੱਚ ਜੋ ਵੀ ਜ਼ਿੰਮੇਵਾਰੀ ਦਿਓਗੇ ਦਿਲੋਂ ਦਿਲੋਂ ਤੁਹਾਡੀ ਮਦਦ ਕਰਾਂਗੇ ਤੁਹਾਡੇ ਨਾਲ ਹੈ ਜੋ ਜੋ ਮੈਂ ਵਾਰੀ ਦਿਓਗੇ ਸਿਰ ਮથે ਬਹੁਤ ਬਹੁਤ ਸਾਰਿਆਂ ਦਾ ਧੰਨਵਾਦ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ